ਤੁਸੀਂ ਜੁੜੇ ਹੋ vasda punjab ਦੇ ਨਾਲ ਤੇ ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਅੱਜ ਗੱਲ ਕਰਾਂਗੇ ਸੁਖਬੀਰ badal ਕਦੋਂ ਹੋਣਗੇ ਸ਼੍ਰੀ ਅਕਾਲ ਤਖਤ ਸਾਹਿਬ 'ਚ ਪੇਸ਼। ਇਹਦੇ ਨਾਲ ਹੀ ਬਿਕਰਮ ਮਜੀਠੀਆ ਦੀਆਂ ਕੀ ਵੱਧ ਸਕਦੀਆਂ ਨੇ ਮੁਸ਼ਕਲਾਂ, ਕੀ ਜ਼ਮਾਨਤ ਵੀ ਉਹਨਾਂ ਦੀ ਰੱਦ ਹੋ ਸਕਦੀ ਹੈ। ਇਹਦੇ ਨਾਲ ਹੀ ਹਰਿਆਣਾ ਦੀਆਂ ਚੋਣਾਂ ਕਰਕੇ ਕਸੂਤੇ ਫਸੇ ਨੇ ਸੀਐਮ ਮਾਨ। ਇਹਦੇ ਨਾਲ ਹੋਰ ਵੀ ਕਈ ਮੁੱਦਿਆਂ ਤੇ ਚਰਚਾ ਕਰਾਂਗੇ। ਤਾਂ ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਸਾਰੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਤਾਂ ਗੱਲ ਸੁਖਬੀਰ badal ਤੇ ਬਿਕਰਮ ਮਜੀਠੀਆ ਤੋਂ ਸ਼ੁਰੂ ਕਰ ਲੈਂਦੇ ਹਾਂ।
ਦੇਖੋ, ਜੇ ਗੱਲ ਕਰੀਏ ਤਾਂ ਅੱਜ ਦੀ ਡੇਟ ਜਿਹੜੇ ਜੀਜਾ ਸਾਲਾ ਭਾਵ ਸੁਖਬੀਰ ਤੇ ਮਜੀਠੀਆ ਦੋਨੇ ਹੀ ਉਲਝਣਾਂ 'ਚ ਫਸੇ ਹੋਏ ਨੇ।
ਜੀ।
ਸੁਖਬੀਰ ਲਈ ਜਿਹੜੀਆਂ ਸਿਧਾਂਤਕ ਮੁੱਦਿਆਂ ਤੇ ਉਲਝਣਾਂ ਨੇ, ਔਰ ਦੂਸਰੇ ਪਾਸੇ ਜੇ ਗੱਲ ਕਰੀਏ ਤਾਂ ਮਜੀਠੀਆ ਲਈ ਜਿਹੜੀਆਂ ਕਾਨੂੰਨੀ ਉਲਝਣਾਂ ਨੇ ਕਾਫੀ, ਔਰ ਦਿਨੋਂ ਦਿਨ ਉਹ ਜਿਹੜਾ ਕਹਿ ਲਓ ਕਾਨੂੰਨੀ ਹੈਗਾ ਘੇਰਾ, ਹਾਂ, ਉਹ ਸਖਤ ਵੀ ਹੋ ਰਿਹਾ।
ਜੀ, ਘੇਰਾ ਕਹੀਏ, ਹੂੰ
18 ਨੂੰ ਮਜੀਠੀਆ ਨੇ ਜਿਹੜਾ ਸੈੱਟ ਅੱਗੇ ਪੇਸ਼ ਹੋਣਾ ਸੀਗਾ, ਉਹ ਨਹੀਂ ਹੋਏ ਡਰੱਗ ਵਾਲੇ ਮਾਮਲੇ 'ਚ। ਉਦੋਂ ਬਾਅਦ 'ਚ ਨਾਲ ਹੀ ਉਹਨਾਂ ਨੂੰ ਦੂਸਰਾ ਨੋਟਿਸ ਜਿਹੜਾ 20 ਦਾ ਆ ਗਿਆ, 20 ਤਰੀਕ ਨੂੰ ਫਿਰ ਬੁਲਾ ਲਿਆ ਉਹਨਾਂ ਨੂੰ ਸੈੱਟ ਨੇ।
ਹੂੰ
ਔਰ ਜੇ ਗੱਲ ਕਰੀਏ ਕਿ 18 ਨੂੰ ਉਹਨਾਂ ਨੇ ਮਜੀਠੀਆ ਵੀ ਸਾਹਿਬ ਜਿਹੜੇ ਹੈਗੇ ਉਹ ਕਹਿ ਲਓ ਕੰਨੀ ਕਤਰਾਉਂਦੇ ਨਜ਼ਰ ਆ ਰਹੇ ਆ ਸੈੱਟ ਤੋਂ, ਉਹਦੇ ਪਿੱਛੇ ਕੀ ਕਾਰਨ ਨੇ ਉਹ 'ਤੇ ਆਪਾਂ ਚਰਚਾ ਕਰਦੇ ਹਾਂ।
ਹੂੰ
ਜੇ 18 ਨੂੰ ਉਹਨਾਂ ਨੇ ਤਰਕ ਦਿੱਤਾ ਸੀ ਕਿ ਉਹਨਾਂ ਦੀ amritsar 'ਚ ਇੱਕ ਜਿਹੜੀ ਮਾਨਹਾਨੀ ਦੇ ਕੇਸ 'ਚ ਜਿਹੜੀ ਪੇਸ਼ੀ ਹੈ, ਜਿਹਦੇ ਕਰਕੇ ਉਹ amritsar ਜਾਣਗੇ, ਤੇ ਸੈੱਟ ਨੂੰ ਉਹਨਾਂ ਨੇ ਤੁਹਾਨੂੰ ਯਾਦ ਹੈ ਕਿ ਲਿਖਤੀ ਭੇਜਤਾ ਸੀ।
ਜੀ ਹੂੰ ਜੀ ਹੂੰ
ਔਰ ਹੁਣ ਵੀ 20 ਵਾਲੀ ਜਿਹੜੀ ਤਰੀਕ ਹੈ ਸੈੱਟ ਨੇ ਜਿਹੜੀ ਦੁਬਾਰਾ ਉਹਨਾਂ ਨੂੰ ਬੁਲਾਇਆ, ਉਹ 'ਚ ਵੀ ਉਹ ਕੰਨੀ ਕਤਰਾ ਰਹੇ ਆ। ਔਰ ਉਹਨਾਂ ਨੇ ਕਿਹਾ ਕਿ 23 ਨੂੰ ਉਹਨਾਂ ਦੀ ਜਿਹੜੀ ਸੁਪਰੀਮ ਕੋਰਟ 'ਚ ਜਿਹੜੀ ਸੈੱਟ ਨੇ ਪਾਈ ਹੋਈ ਹੈ ਕਿ ਉਹਨਾਂ ਦੀ ਜ਼ਮਾਨਤ ਰੱਦ ਕਰਵਾਉਣ ਲਈ, ਉਹ ਮਾਮਲੇ ਦੀ ਉਹਨਾਂ ਨੇ ਕਿਹਾ ਮੈਂ ਤਿਆਰੀ ਕਰਨੀ ਆ।
ਹੂੰ ਬਿਲਕੁਲ, ਕਹਿੰਦੇ ਵੀ ਮੈਂ ਤਿਆਰੀ ਵੀ ਕਰਨੀ ਆ ਉਹਦੀ।
ਹਾਂ, ਔਰ ਸੈੱਟ ਉਹਨਾਂ ਨੇ ਕਿਹਾ ਕਿ ਜਿਹੜੀ ਮੁੱਖ ਮੰਤਰੀ Bhagwant Mann ਦੇ ਇਸ਼ਾਰੇ ਤੇ ਜਾਂ ਪੰਜਾਬ ਸਰਕਾਰ ਦੇ ਇਸ਼ਾਰੇ ਤੇ ਉਹਨਾਂ ਨੂੰ ਜਾਣ ਬੁੱਝ ਕੇ ਕਾਨੂੰਨੀ ਉਲਝਣਾਂ 'ਚ ਉਲਝਾਇਆ ਜਾ ਰਿਹਾ ਔਰ ਨਜਾਇਜ਼ ਕੇਸਾਂ 'ਚ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਜਾਂ ਸੈੱਟ ਵੀ ਸਰਕਾਰ ਦੇ ਇਸ਼ਾਰੇ ਤੇ ਹੀ ਉਹਨਾਂ ਨੂੰ ਜਾਂ ਪੁਲਿਸ ਪ੍ਰਸ਼ਾਸਨ ਵੀ ਉਹਨਾਂ ਨੂੰ ਸਰਕਾਰ ਦੇ ਇਸ਼ਾਰੇ ਤੇ ਹੀ ਪਰੇਸ਼ਾਨ ਕਰ ਰਿਹਾ।
ਹੂੰ
ਔਰ ਗੱਲ ਕਰੀਏ ਕਿ ਜੇ ਦੇਖੀਏ 20 ਵਾਲੇ ਮਾਮਲੇ 'ਚ ਵੀ ਉਹ ਜੇ ਨਹੀਂ ਪੇਸ਼ ਹੁੰਦੇ ਤਾਂ ਦੂਸਰੇ ਪਾਸੇ ਜਿਹੜੇ ਇਸ ਸੈੱਟ ਦੇ ਇੰਚਾਰਜ ਨੇ IG HS Bhullar, ਉਹਨਾਂ ਨੇ ਇਹਦੇ ਬਾਰੇ ਸਪਸ਼ਟ ਕਿਹਾ ਕਿ ਜੇ ਉਹ 20 ਨੂੰ ਨਹੀਂ ਪੇਸ਼ ਹੁੰਦੇ ਤਾਂ ਉਹ ਅਦਾਲਤ ਨੂੰ ਕਹਿਣਗੇ ਕਿ ਮਜੀਠੀਆ ਸਾਨੂੰ ਸਹਿਯੋਗ ਨਹੀਂ ਕਰ ਰਿਹਾ, ਕਿਉਂਕਿ 18 ਨੂੰ ਨਹੀਂ ਗਏ, 20 ਨੂੰ ਫੇਰ ਨਹੀਂ ਜਾਂਦੇ, ਤਾਂ ਉਹਨਾਂ ਨੇ ਕਿਹਾ ਅਸੀਂ ਅਦਾਲਤ ਨੂੰ ਇਹਦੇ ਬਾਰੇ ਜਾਣੂ ਕਰਾਵਾਂਗੇ।
ਹੂੰ ਜੀ, ਹੂੰ
ਔਰ ਦੂਸਰੇ ਪਾਸੇ ਵੀ ਉਹਨਾਂ ਨੇ ਕਿਹਾ ਕਿ ਜੇ ਮਜੀਠੀਆ ਨੂੰ ਜਦੋਂ ਅਸੀਂ 18 ਦਾ ਨੋਟਿਸ ਦਿੱਤਾ, 18 ਨੂੰ ਬੁਲਾਇਆ, ਤੇ ਜੇ ਉਹਨਾਂ ਨੂੰ ਇਹ ਗੱਲ ਦਾ ਪਤਾ ਸੀ ਕਿ ਇਸੇ ਤਰੀਕ ਨੂੰ ਉਹਨਾਂ ਦੀ amritsar ਹੈਗੀ ਹੈ ਪੇਸ਼ੀ ਹੈ ਕੋਰਟ 'ਚ, ਤਾਂ ਉਹ 10 ਦਿਨ ਦੇ ਸੈੱਟ ਨੂੰ ਉਹ ਤਰੀਕ ਅੱਗੇ ਕੀਤੀ ਜਾ ਸਕਦੀ ਸੀ।
ਹੂੰ ਜੀ ਜੀ
ਉਹਨਾਂ ਨੇ ਕਿਹਾ ਕਿ ਗੁੰਮਰਾਹ ਕੀਤਾ।
ਹੂੰ
ਔਰ ਸਖਤ ਚੇਤਾਵਨੀ ਵੀ ਦੇਤੀ ਹੈ ਵੀ ਜੇ ਨਹੀਂ ਪੇਸ਼ ਹੋਣਗੇ ਤਾਂ ਅਸੀਂ ਅਦਾਲਤ ਨੂੰ ਦੱਸਾਂਗੇ। ਔਰ 23 ਦੀ ਗੱਲ ਕਰੀਏ, ਜਿਹੜਾ ਤੁਸੀਂ ਕਿਹਾ ਕਿ ਕੀ ਜ਼ਮਾਨਤ ਵੀ ਰੱਦ ਹੋ ਸਕਦੀ ਹੈ, ਦੇਖੋ ਇਹ 'ਚ ਜੇ ਕੋਈ ਕਾਨੂੰਨੀ ਦਾਅ ਪੇਚ ਹੈਗੇ ਨੇ, ਵਕੀਲ ਉਹਨੂੰ ਆਧਾਰ ਬਣਾ ਕੇ ਹੀ ਕੋਰਟ 'ਚ ਜਾਂਦੇ ਆ ਨਾ।
ਜੀ ਬਿਲਕੁਲ।
ਔਰ ਤੁਸੀਂ ਦੇਖਿਆ ਕਿ ਪਿਛਲੇ ਸਮੇਂ 'ਚ ਕਈ ਫੈਸਲੇ ਬੜੇ ਜਿਹੜੇ ਹੈਰਾਨ ਕਰ ਦੇਣ ਵਾਲੇ ਵੀ ਆਏ ਆ ਕੋਰਟ 'ਚ।
ਹੂੰ
ਜੇ ਤੁਸੀਂ ਦੇਖਿਆ ਕਿ ਲੋਅਰ ਕੋਰਟ 'ਚੋਂ kejriwal ਸਾਹਿਬ ਦੀ ਜ਼ਮਾਨਤ ਹੁੰਦੀ ਹੈ ਈਡੀ ਵਾਲੇ ਮਾਮਲੇ 'ਚ, ਔਰ ਹਾਈ ਕੋਰਟ ਉਹਨੂੰ ਉਸੇ ਦਿਨ ਹੀ ਦੂਸਰੇ ਦਿਨ ਨੋਟਿਸ ਲੈ ਕੇ ਰੱਦ ਕਰ ਦਿੰਦੀ ਹੈ ਜਾਂ ਉਹਨੂੰ ਬ੍ਰੇਕ ਕਰ ਦਿੰਦੀ ਹੈ।
ਜੀ ਹੂੰ ਜੀ
ਔਰ ਅਦਾਲਤ 'ਚ ਜਦੋਂ ਕਾਨੂੰਨੀ ਆਧਾਰ ਮਜ਼ਬੂਤ ਹੋਵੇ ਤਾਂ ਕੁਝ ਵੀ ਹੋ ਸਕਦਾ। ਔਰ ਕਾਨੂੰਨੀ ਆਧਾਰ ਦੇ ਨਾਲ ਨਾਲ ਹੁਣ ਤਾਂ ਕਹਿ ਲਓ ਅਦਾਲਤਾਂ 'ਤੇ ਵੀ ਬਹੁਤ ਸਾਰੀਆਂ ਜਿਹੜੀਆਂ ਬਹੁਤ ਸਾਰੇ ਕੇਸਾਂ 'ਚ ਉਂਗਲਾਂ ਉੱਠਦੀਆਂ ਨੇ ਵੀ ਸਿਆਸੀ ਦਬਾਅ 'ਚ ਵੀ ਕੰਮ ਕਰ ਰਹੀਆਂ, ਇਹ ਵੀ ਦੋਸ਼ ਲੱਗਦੇ ਆ।
ਜੀ
ਇਹ ਦੇਖੋ, ਇਹ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਜੇ ਮਜੀਠੀਆ ਨੇ ਵੀ ਉਦੋਂ ਬਾਅਦ 'ਚ ਬਿਆਨ ਦਿੱਤਾ ਨਾ ਵੀ ਮੈਨੂੰ ਸਰਕਾਰ ਦੇ ਇਸ਼ਾਰੇ 'ਤੇ ਜਾਂ ਭਗਵੰਤ ਮਾਨ ਦੇ ਇਸ਼ਾਰੇ 'ਤੇ ਪਰੇਸ਼ਾਨ ਕੀਤਾ ਜਾ ਰਿਹਾ ਜਾਂ ਡਰੱਗ ਦੇ ਮਾਮਲੇ 'ਚ ਉਲਝਾਇਆ ਜਾ ਰਿਹਾ, ਇਹ ਤੋਂ ਆਪਾਂ ਮੁਨਕਰ ਨਹੀਂ ਹੋ ਸਕਦੇ।
ਹੂੰ ਉਹ ਸਿੱਧੇ ਕਹਿੰਦੇ ਨਜ਼ਰ ਆਏ ਨੇ। ਹੂੰ
ਚਾਹੇ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਆ, ਸਿਵਲ ਪ੍ਰਸ਼ਾਸਨ ਆ, ਉਹ ਸਰਕਾਰ ਦੀ ਦਖਲ ਅੰਦਾਜ਼ੀ ਤਾਂ ਹੈਗੀ ਆ।
ਹੂੰ
ਇਹ ਇਕੱਲੀ ਭਗਵੰਤ ਮਾਨ ਸਰਕਾਰ ਦੀ ਨਹੀਂ ਕਹਿ ਸਕਦੇ, ਜੇ ਰਵਾਇਤੀ ਪਾਰਟੀਆਂ ਵੀ ਬਥੇਰਾ ਪਰੇਸ਼ਾਨ ਕਰਦੀਆਂ ਰਹੀਆਂ। ਜੇ ਮਜੀਠੀਆ ਸਾਹਿਬ ਦੇ ਆਪਦੇ ਉਹਨਾਂ ਦੇ ਸਮੇਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਸਮੇਂ ਵੀ ਬਹੁਤ ਕੁਝ ਹੁੰਦਾ ਰਿਹਾ, ਔਰ ਸਰਕਾਰ ਦੇ ਇਸ਼ਾਰੇ 'ਤੇ ਜਿਹੜੇ ਵੱਡੇ ਅਧਿਕਾਰੀ ਨੇ ਪੁਲਿਸ ਦੇ, ਉਹ ਕੰਮ ਕਰਦੇ ਹੀ ਨੇ।
ਹੂੰ ਜੀ।
ਔਰ ਜੇ ਆਧਾਰ ਮਜ਼ਬੂਤ ਹੁੰਦਾ ਜਾਂ ਸੈੱਟ ਉੱਥੇ ਜਿਹੜੀ ਉਹਨਾਂ ਦੀ ਜ਼ਮਾਨਤ ਰੱਦ ਕਰਵਾਉਣ ਲਈ ਕੋਈ ਮਜ਼ਬੂਤ ਆਧਾਰ ਪੇਸ਼ ਕਰਦੀ ਹੈ ਤਾਂ ਹੋ ਵੀ ਸਕਦੀ ਹੈ। ਔਰ ਇਹ ਵੀ ਹੋ ਸਕਦਾ ਜਿਹੜੀ ਨਵੀਂ ਜਾਂਚ ਦੁਬਾਰਾ ਕਰ ਰਹੀ ਹੈ ਸੈੱਟ, ਉਹ 'ਚ ਹੋ ਸਕਦਾ ਕੋਈ ਨਵੇਂ ਤੱਥ ਸਾਹਮਣੇ ਆ ਜਾਣ, ਨਵੇਂ ਤੱਥਾਂ ਦੇ ਆਧਾਰ 'ਤੇ ਕੋਈ ਨਵੀਂ FIR ਵੀ ਦਰਜ ਹੋ ਜੇ, ਸਭ ਕੁਝ ਹੀ ਹੋ ਸਕਦਾ, ਮਜੀਠੀਆ ਜਾ ਵੀ ਸਕਦੇ ਨੇ ਅੰਦਰ।
ਹੂੰ ਬਿਲਕੁਲ। ਹੂੰ
ਔਰ ਦੂਸਰੇ ਪਾਸੇ ਗੱਲ ਕਰੀਏ ਕਿ ਸੁਖਬੀਰ ਬਾਦਲ ਜਿਹੜੇ ਨੇ ਉਹ ਅਕਾਲ ਤਖਤ ਸਾਹਿਬ 'ਤੇ 22 ਤੱਕ ਤਾਂ ਵਿਦੇਸ਼ ਗਏ ਹੋਏ ਨੇ।
ਜੀ।
22 ਤੋਂ ਬਾਅਦ ਮਤਲਬ ਉਹਨਾਂ ਨੇ 22 ਨੂੰ ਆਉਣਾ, 22 ਨੂੰ ਆ ਕੇ ਉਹ ਸ੍ਰੀ ਅਕਾਲ ਤਖਤ ਸਾਹਿਬ 'ਤੇ ਪੇਸ਼ ਹੋਣਗੇ, ਸਪਸ਼ਟੀਕਰਨ ਦੇਣਗੇ। ਇਹ ਤਾਂ ਉਹਨਾਂ ਨੇ ਕਲੀਅਰ ਕੀਤਾ ਹੀ ਹੋਇਆ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਅੱਗੇ ਝੁਕਦੇ ਹਾਂ।
ਹੂੰ
ਔਰ ਮਜੀਠੀਆ ਨੇ ਵੀ ਇਸ ਮੁੱਦੇ 'ਤੇ ਜਿਹੜੀ ਬਹੁਤ ਦੇਰ ਬਾਅਦ ਕਹਿ ਲਓ ਉਹਨਾਂ ਨੇ ਵੀ ਚੁੱਪ ਤੋੜੀ ਹੈ। ਭਾਵੇਂ ਉਹ ਪਿਛਲੇ ਕਾਫੀ ਸਮੇਂ ਤੋਂ ਬਾਗੀ ਧੜੇ ਦੇ ਮੁੱਦੇ ਨੂੰ ਲੈ ਕੇ ਜਾਂ ਸੁਖਬੀਰ ਬਾਦਲ ਦੇ ਮੁੱਦੇ ਨੂੰ ਲੈ ਕੇ ਆਪਸੀ ਜਿਹੜੀ ਉਲਝਣ ਪੈਦਾ ਹੋਈ ਹੋਈ ਹੈ akali dal 'ਚ ਜਾਂ ਸਮੱਸਿਆਵਾਂ ਖੜ੍ਹੀਆਂ ਹੋਈਆਂ ਹੋਈਆਂ ਨੇ, ਹੁਣ ਤਾਂ ਦੋਫਾੜਤਾ ਹੋਈ ਹੋਈ ਹੈ, ਉਹ 'ਤੇ ਉਹ ਚੁੱਪ ਹੀ ਮਤਲਬ ਦਿਖ ਰਹੇ ਸੀ।
ਜੀ ਹੂੰ ਬਿਲਕੁਲ। ਹੂੰ
ਕੱਲ੍ਹ ਉਹਨਾਂ ਨੇ ਵੀ ਕਿਹਾ ਵੀ ਜੇ ਬਾਦਲ ਸਾਹਿਬ ਉਹਦੇ ਲਈ ਜ਼ਿੰਮੇਵਾਰ ਨੇ ਤਾਂ ਉਹਨਾਂ ਨੇ ਕਿਹਾ ਅਸੀਂ ਤਾਂ ਅਕਾਲ ਤਖਤ ਨੂੰ ਸਾਹਿਬ ਨੂੰ ਸਮਰਪਿਤ ਹਾਂ, ਔਰ ਇਹਦੇ ਲਈ ਜਿਹੜੇ ਹੈਗੇ ਨੇ ਬਾਗੀ ਧੜੇ ਦੇ ਆਗੂ ਵੀ ਉਹ ਵੀ ਸਾਰੇ ਜ਼ਿੰਮੇਵਾਰੀ ਆ, ਉਹਨਾਂ ਨੇ ਵੀ ਸਰਕਾਰ 'ਚ ਜਿਹੜੀਆਂ ਮੌਜਾਂ ਮਾਣੀਆਂ ਹੀ ਨੇ, ਔਰ ਜੋ ਕੁਛ ਹੋਇਆ ਉਹਨਾਂ ਦੀ ਨਜ਼ਰਸਾਨੀ ਹੇਠ ਜਾਂ ਉਹਨਾਂ ਦੀ ਸ਼ਮੂਲੀਅਤ ਦੇ ਦੌਰਾਨ ਹੀ ਹੋਇਆ ਨਾ ਸਾਰਾ ਕੁਛ।
ਜੀ ਬਿਲਕੁਲ। ਹੂੰ
ਖੈਰ ਇਸ ਮੁੱਦੇ 'ਤੇ ਵੀ ਉਹਨਾਂ ਨੇ ਚੁੱਪੀ ਤੋੜੀ ਹੈ। ਔਰ ਅੱਜ ਦੀ ਡੇਟ 'ਚ ਜੇ ਦੇਖੀਏ ਤਾਂ ਦੋਵੇਂ ਜੀਜਾ ਸਾਲਾ, ਜਿਨ੍ਹਾਂ ਦੀ ਕਿਸੇ ਸਮੇਂ ਪੰਜਾਬ 'ਚ ਕਹਿ ਲਓ ਤੂਤੀ ਵੀ ਬੋਲਦੀ ਰਹੀ ਹੈ, ਜੇ 10 ਸਾਲ ਜਾਂ 15 ਸਾਲ ਸੱਤਾ ਰਹੀ ਹੈ ਤਾਂ ਮਜੀਠੀਆ ਸਰਕਾਰ ਹੀ ਮਤਲਬ ਇੱਥੋਂ ਸੀਗਾ, ਵਿਰੋਧੀ ਦੋਸ਼ ਲਾਉਂਦੇ ਹੁੰਦੇ ਸੀ ਵੀ ਸਰਕਾਰ ਹੀ ਜੀਜੇ ਸਾਲੇ ਦੀ ਹੈ।
ਜੀ, ਬਿਲਕੁਲ।
ਔਰ ਹੁਣ ਜਿਹੜੇ ਆ ਜੇ ਉਲਝਣਾਂ ਵੀ ਨੇ ਉਹ ਵੀ ਫਿਰ ਕਹਿ ਲਓ ਦੁੱਖ ਵੀ, ਜੇ ਸੁੱਖ ਇਕੱਠਿਆਂ ਨੇ ਮਾਣਿਆ ਤਾਂ ਦੁੱਖ ਵੀ ਫਿਰ ਇਕੱਠਿਆਂ ਨੂੰ ਭੋਗਣੇ ਪੈਂਦੇ ਆ।
ਦੋਨਾਂ ਦੀਆਂ ਇਕੱਠੀਆਂ ਨੇ। ਬਿਲਕੁਲ।
ਔਰ ਉਹ ਉਲਝਣਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ ਔਰ ਇਹਨਾਂ 'ਚੋਂ ਕਦੋਂ ਉਭਾਰ ਹੁੰਦਾ ਜਾਂ ਕਿਸ ਤਰ੍ਹਾਂ ਉਭਾਰ ਹੁੰਦਾ ਉਹ ਸਮਾਂ ਦੱਸੂਗਾ ਜੀ।
ਤਾਂ ਅੱਗੇ ਗੱਲ ਕਰਦੇ ਹਾਂ ਵੀ ਕਿਵੇਂ ਕਸੂਤਾ ਫਸ ਗਏ ਨੇ ਸੀਐਮ ਮਾਨ।
ਦੇਖੋ, ਜੇ ਗੱਲ ਕਰੀਏ ਕਿ ਪੰਜਾਬ 'ਚ ਜਿਹੜੀ ਜਿਮਨੀ ਜਲੰਧਰ ਚੋਣ ਜਿੱਤਣ ਤੋਂ ਬਾਅਦ ਭਗਵੰਤ ਮਾਨ ਕੱਲ੍ਹ ਤੁਸੀਂ ਦੇਖਿਆ ਹੋਊਗਾ ਕਿ ਹਰਿਆਣਾ ਚੋਣਾਂ ਨੂੰ ਲੈ ਕੇ ਪ੍ਰੈਸ ਕਾਨਫਰੰਸ ਕਰਦੇ ਨਜ਼ਰ ਆ ਰਹੇ ਸੀ ਔਰ ਜਿਹੜਾ aam aadmi party ਨੇ ਆਪਣੇ ਬਲਬੂਤੇ ਤੇ ਜਿਹੜੀਆਂ ਹਰਿਆਣਾ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ।
ਜੀ।
ਜਿਸ ਤਰ੍ਹਾਂ ਉਹਨਾਂ ਨੇ ਪੰਜਾਬ 'ਚ ਪਹਿਲਾਂ ਵੱਖਰਿਆਂ ਚੋਣ ਲੜੀ ਹੈ ਕਾਂਗਰਸ ਨਾਲੋਂ ਔਰ ਲੋਕ ਸਭਾ ਚੋਣ ਇਹਨਾਂ ਨੇ ਹਰਿਆਣੇ 'ਚ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਇਕੱਠਿਆਂ ਨੇ ਲੜੀ ਸੀ, ਤੁਹਾਨੂੰ ਯਾਦ ਹੋਊਗਾ।
ਜੀ।
ਔਰ ਆਹ ਜਿਹੜੀ ਵਿਧਾਨ ਸਭਾ ਚੋਣ ਆ ਉਹਨਾਂ ਨੇ ਆਪਣੀ ਪੱਧਰ ਤੇ ਵੱਖਰੇ ਤੌਰ ਤੇ ਲੜਨ ਦਾ ਐਲਾਨ ਕੀਤਾ। ਔਰ ਭਗਵੰਤ ਮਾਨ ਦੇ ਨਾਲ ਕੱਲ੍ਹ ਜਿਹੜੇ ਸੰਜੇ ਸਿੰਘ ਤੇ ਪਾਠਕ ਉਹ ਵੀ ਪ੍ਰੈਸ ਕਾਨਫਰੰਸ 'ਚ ਤੁਹਾਨੂੰ ਨਜ਼ਰ ਆਏ ਸੀ।
ਜੀ।
ਔਰ ਕਮਾਨ ਜਿਹੜੀ ਹੈ ਕਹਿ ਲਓ ਇਹਨਾਂ ਤਿੰਨਾਂ ਦੇ ਹੱਥ ਹੀ ਰਹਿਣ ਵਾਲੀ ਹੈ, ਕਿਉਂਕਿ kejriwal ਸਾਹਿਬ ਜੇਲ੍ਹ 'ਚ ਨੇ ਆਪ। ਔਰ ਦੇਖਿਆ ਜਾਵੇ ਤਾਂ ਭਾਵੇਂ ਦਿੱਲੀ ਦੇ ਮੁੱਖ ਮੰਤਰੀ ਨੇ kejriwal ਸਾਹਿਬ, ਪਰ ਉਹਨਾਂ ਦਾ ਜਿਹੜਾ ਅਸਲੀ ਤਾਂ ਪੰਜਾਬ ਹਰਿਆਣਾ ਹੀ ਆ ਨਾ ਉਹਨਾਂ ਦੀ।
ਬਿਲਕੁਲ।
ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਕਿਸ ਤਰ੍ਹਾਂ ਕਸੂਤੇ ਫਸ ਗਏ ਆ, ਉਹ ਦੇਖੋ ਬਹੁਤ ਸਾਰੇ ਜਿਹੜੀਆਂ ਖੇਤਰੀ ਪਾਰਟੀਆਂ, ਨੈਸ਼ਨਲ ਪਾਰਟੀਆਂ ਲਈ ਤਾਂ ਇਹ ਚੱਲ ਜਾਂਦਾ, ਜਿਹੜੀਆਂ ਖੇਤਰੀ ਪਾਰਟੀਆਂ ਉਹਨਾਂ ਲਈ ਸਮੱਸਿਆ ਆਉਂਦੀ ਹੈ ਕਿ SYL ਨਹਿਰ ਦੇ ਮੁੱਦੇ ਤੇ, ਇਸ ਮੁੱਦੇ ਤੇ ਭਗਵੰਤ ਮਾਨ ਦਾ ਕੀ ਸਟੈਂਡ ਆ।
ਜੀ।
ਦੇਖੋ, ਉਹਨਾਂ ਨੇ ਕਿਹਾ ਵੀ ਪੰਜਾਬ ਕੋਲੇ ਇੱਕ ਬੂੰਦ ਵੀ ਪਾਣੀ ਵਾਧੂ ਨਹੀਂ ਹੈ। ਔਰ ਇਸ ਮੁੱਦੇ ਤੇ ਉਹਨਾਂ ਨੇ ਈਵਨ akali dal ਨੂੰ ਘੇਰਿਆ ਔਰ ਦੱਸਿਆ ਕਿ akali dal ਕਿਸ ਤਰ੍ਹਾਂ ਹਰਿਆਣਾ ਸਰਕਾਰ ਤੋਂ ਜਾਂ badal ਪਰਿਵਾਰ ਕਿਸ ਤਰ੍ਹਾਂ ਹਰਿਆਣਾ ਸਰਕਾਰ ਤੋਂ ਨਹਿਰ ਕੱਢਣ ਲਈ ਜਾਂ ਨਹਿਰ ਕਢਵਾਉਣ ਲਈ ਕਿਸ ਤਰ੍ਹਾਂ ਦੀਆਂ ਰਿਆਇਤਾਂ ਲੈਂਦਾ ਰਿਹਾ।
ਜੀ।
ਔਰ ਇਸ ਮੁੱਦੇ ਤੇ ਉਹਨਾਂ ਨੇ ਕਾਂਗਰਸ ਦੀ ਵੀ ਪੰਜਾਬ ਦੀ ਲੀਡਰਸ਼ਿਪ ਨੂੰ ਘੇਰਿਆ ਸੀ। ਪਿਛਲੇ ਸਮੇਂ 'ਚ PAU 'ਚ ਇੱਕ ਤੁਹਾਨੂੰ ਯਾਦ ਹੋਊਗਾ, ਖਾਲੀ ਕੁਰਸੀਆਂ ਰੱਖ ਕੇ ਉਹ ਕਰਵਾਇਆ ਸੀ ਵੀ ਮੇਰੇ ਨਾਲ ਆ ਕੇ ਬਹਿਸ ਕਰੋ, ਔਰ ਕਿਹਾ ਸੀ ਕਿ ਮੁੜ ਕੇ ਕੋਈ ਆਇਆ ਹੀ ਨਹੀਂ, ਕਿਉਂਕਿ ਆਇਆ ਨਹੀਂ ਸੀ ਕੋਈ ਵੀ।
ਜੀ।
ਉਹਨੇ ਕਿਹਾ ਸੀ ਮੇਰੇ ਕੋਲ ਫਾਈਲਾਂ ਪਈਆਂ, ਮੈਂ ਸਾਰੇ ਪਰਦੇ ਫਰੋਲ ਦੂੰਗਾ। ਔਰ ਹੁਣ ਜਿਹੜੇ ਭਗਵੰਤ ਮਾਨ ਨੇ, ਕਿਉਂਕਿ ਹਰਿਆਣਾ ਚੋਣਾਂ 'ਚ ਤਾਂ ਇਹ ਮੁੱਦਾ ਮੁੱਖ ਮੁੱਦਾ, ਜਿਵੇਂ ਪੰਜਾਬ ਦੇ ਰਵਾਇਤੀ ਮੁੱਦੇ ਨੇ, ਪੰਜਾਬ ਦੇ ਪਾਣੀਆਂ ਦਾ ਮੁੱਦਾ, ਚੰਡੀਗੜ੍ਹ ਦਾ ਮੁੱਦਾ, ਜਾਂ ਪੰਜਾਬ ਦੇ ਪੰਜਾਬੀ ਇਲਾਕੇ ਜਿਹੜੇ ਹਰਿਆਣਾ ਚਲੇ ਗਏ ਪੰਜਾਬੀ ਬੋਲਦੇ ਇਲਾਕਿਆਂ ਦਾ ਮੁੱਦਾ, ਉਵੇਂ ਹਰਿਆਣੇ 'ਚ ਵੀ ਇਹ SYL ਨਹਿਰ ਦਾ ਮੁੱਦਾ ਜਿਹੜਾ ਉਹ ਭਾਰੂ ਰਹਿਣ ਵਾਲਾ।
ਜੀ।
ਔਰ ਦੋਵੇਂ ਸਰਕਾਰਾਂ ਵੀ ਪਿਛਲੇ ਸਮੇਂ 'ਚ ਤੁਸੀਂ ਦੇਖੀਆਂ ਕਿ ਖੱਟਰ ਸਰਕਾਰ ਤੇ ਭਗਵੰਤ ਮਾਨ ਸਰਕਾਰ ਇਸ ਮੁੱਦੇ ਤੇ ਸੁਪਰੀਮ ਕੋਰਟ ਨੇ ਦੋਨਾਂ ਨੂੰ ਬਿਠਾਇਆ ਵੀ ਹੈ ਜਾਂ ਦੋਨਾਂ ਦੀ ਪੱਖ ਵੀ ਸੁਣੇ ਆ, ਤੁਹਾਨੂੰ ਯਾਦ ਹੋਊਗਾ।
ਜੀ।
ਔਰ ਉਹ 'ਚ ਭਗਵੰਤ ਮਾਨ ਨੇ ਕਿਹਾ ਸੀ ਸਾਡੇ ਕੋਲ ਹੈ ਨਹੀਂ ਪੰਜਾਬ ਕੋਲ ਪਾਣੀ, ਜਾਂ ਇਹਨਾਂ ਨੇ ਸੁਝਾਅ ਵੀ ਦਿੱਤਾ ਸੀ, ਤੁਹਾਨੂੰ ਯਾਦ ਹੋਊਗਾ। ਹੁਣ ਇਹ SYL ਨਹਿਰ ਦਾ ਮੁੱਦਾ ਜੇ ਉੱਠਦਾ ਤਾਂ ਉੱਥੇ ਉਹ ਕੀ ਸਟੈਂਡ ਲੈਂਦੇ ਨੇ ਜਾਂ ਕਿਸ ਤਰ੍ਹਾਂ ਦਾ ਉਹ ਇਸ ਮੁੱਦੇ ਤੇ ਜੇ ਸਵਾਲ ਵੀ ਪੱਤਰਕਾਰ ਕਰਦੇ ਨੇ। ਅੱਜ ਇਹ ਮੀਡੀਆ ਦੀ ਸੁਰਖੀ ਬਣੀ ਹੈ ਵੀ ਮੁੱਖ ਮੰਤਰੀ ਫਸ ਗਏ ਨੇ ਜਾਂ ਕਸੂਤੇ ਫਸ ਗਏ ਨੇ, ਜਾਂ ਕਿਸ ਤਰ੍ਹਾਂ ਉਹ ਪ੍ਰਚਾਰ 'ਚ ਕਿਸ ਤਰ੍ਹਾਂ ਦਾ ਰੋਲ ਅਦਾ ਕਰਨਗੇ, ਕਿਉਂਕਿ ਬਹੁਤੇ ਜਿਹੜੀਆਂ ਨੈਸ਼ਨਲ ਪਾਰਟੀਆਂ ਦੇ ਲੀਡਰ ਆ ਉਹਨਾਂ ਤੇ ਇਹ ਦੋਸ਼ ਲੱਗਦਾ ਰਿਹਾ ਵੀ ਉਹ ਪੰਜਾਬ 'ਚ ਆਉਂਦੇ ਆ ਤਾਂ ਪੰਜਾਬ ਦੀ ਗੱਲ ਕਰ ਜਾਂਦੇ ਆ, ਜਦੋਂ ਹਰਿਆਣੇ 'ਚ ਜਾਂਦੇ ਤਾਂ ਹਰਿਆਣੇ ਦੀ ਗੱਲ ਕਰ ਦਿੰਦੇ ਆ।
ਜੀ ਜੀ, ਹਰਿਆਣਾ ਦੀ ਗੱਲ।
ਵੀ ਉਸ ਤਰ੍ਹਾਂ ਕਿਤੇ ਭਗਵੰਤ ਮਾਨ ਦਾ ਵੀ ਦੋਹਰਾ ਰੋਲ ਤਾਂ ਨਹੀਂ ਹੋਊਗਾ।
ਹੂੰ
ਇਹ ਅੱਜ ਕਾਫੀ ਮਤਲਬ ਸਵਾਲੀਆ ਨਿਸ਼ਾਨ ਕਹਿ ਲਓ ਉਹਨਾਂ ਤੇ ਲੱਗਿਆ ਜਾਂ ਔਰ ਇਹ ਸਵਾਲ ਖੜਾ ਕੀਤਾ ਅੱਜ ਪੰਜਾਬ ਦੇ ਮੀਡੀਆ 'ਚ।
ਜੀ
ਔਰ ਇਸ ਮੁੱਦੇ ਤੇ ਭਗਵੰਤ ਮਾਨ, ਤੁਸੀਂ ਸੁਣਿਆ ਹੋਊਗਾ ਕਿ ਪ੍ਰੈਸ ਕਾਨਫਰੰਸ 'ਚ ਇਹ ਵੀ ਕਹਿੰਦੇ ਨਜ਼ਰ ਆਇਆ ਵੀ ਅਸੀਂ ਹਰਿਆਣਾ ਤੇ ਪੰਜਾਬ ਇੱਕੋ ਹੀ ਆ, ਰਿਸ਼ਤੇਦਾਰੀਆਂ ਵੀ ਆ।
ਬਿਲਕੁਲ ਜੀ ਜੀ,
ਤੇ ਜੇ ਦੇਖਿਆ ਜਾਵੇ ਤਾਂ ਇਕੱਲੀ ਪਾਰਟੀ ਦੀ ਗੱਲ ਹੀ ਨਹੀਂ, ਹੋਮ ਮਿਨਿਸਟਰੀ ਕਰਕੇ ਭਾਵ ਉਹਨਾਂ ਦੀ ਜਿਹੜੀ ਪਤਨੀ ਡਾਕਟਰ ਗੁਰਪ੍ਰੀਤ ਕੌਰ, ਉਹ ਵੀ ਹਰਿਆਣਾ ਦੇ ਹੀ ਨੇ।
ਹੂੰ ਜੀ, ਗੁਰਪ੍ਰੀਤ ਕੌਰ। ਹੂੰ
ਔਰ ਕਈ ਕੁਝ ਤੁਹਾਨੂੰ ਪਤਾ ਵੀ ਬੰਦਾ ਜਦੋਂ ਵਿਆਹਿਆ ਹੋਵੇ, ਸਹੁਰੇ ਹੋਣ, ਤੇ ਕਈ ਕੁਝ ਜਿਹੜਾ ਸਹੁਰਿਆਂ ਵੱਲ ਝੁਕ ਵੀ ਜਾਂਦਾ।
ਜੀ, ਹੂੰ ਬਿਲਕੁਲ,
ਮਤਲਬ ਇਹ ਕੱਲ੍ਹ ਪ੍ਰੈਸ ਕਾਨਫਰੰਸ ਚੱਲਦੀ 'ਚ ਵੀ ਪੱਤਰਕਾਰਾਂ ਨੇ ਸਵਾਲ ਕੀਤਾ ਸੀ ਵੀ ਰਿਸ਼ਤੇਦਾਰੀ ਤਾਂ ਤੁਹਾਡੀ ਵੀ ਹੈਗੀ ਹੈ।
ਹੂੰ ਬਿਲਕੁਲ, ਹੂੰ।
ਔਰ ਇਸ ਮੁੱਦੇ ਤੇ ਦੇਖੋ ਜਿਹੜੇ ਮਸਲੇ ਮੁੱਦੇ ਨੇ ਬੈਠ ਕੇ ਵੀ ਹੱਲ ਹੋ ਸਕਦੇ ਹੁੰਦੇ ਨੇ, ਔਰ ਕਿਸ ਤਰ੍ਹਾਂ ਦਾ ਉਹ ਸਟੈਂਡ ਲੈਂਦੇ ਨੇ ਜਾਂ ਜੇ ਮੁੱਦਾ ਉੱਥੇ ਬਣਦਾ ਤਾਂ ਭਗਵੰਤ ਮਾਨ ਉਹਨੂੰ ਕਿਸ ਤਰ੍ਹਾਂ ਦਾ ਉਹਦਾ ਜਵਾਬ ਦਿੰਦੇ ਨੇ, ਇਹ ਸਮਾਂ ਦੱਸੂਗਾ ਜੀ।
ਤਾਂ ਅੱਗੇ ਗੱਲ ਕਰਦੇ ਵੀ ਅੱਜਕੱਲ ਪੰਜਾਬ ਦੇ ਮੰਤਰੀ ਕੇਂਦਰੀ ਮੰਤਰੀਆਂ ਨਾਲ ਮੁਲਾਕਾਤ ਕਰਦੇ ਨਜ਼ਰ ਆ ਰਹੇ ਨੇ, ਕਿਵੇਂ ਦੇਖਦੇ ਹੋ?
ਦੇਖੋ, ਜੇ ਗੱਲ ਕਰੀਏ ਤਾਂ ਜਿਸ ਤਰ੍ਹਾਂ ਪੰਜਾਬ ਦੇ ਜਿਹੜੇ ਵਿੱਤੀ ਹਾਲਾਤ ਨੇ ਉਹ ਕਾਫੀ ਨਾਜ਼ੁਕ ਲੱਗ ਰਹੇ ਆ, ਜਾਂ ਜਿਹੜੇ ਆਰਥਿਕ ਮਾਹਰ ਨੇ ਉਹਨਾਂ ਦੇ ਮੁਤਾਬਕ ਪੰਜਾਬ ਜਿਹੜਾ ਕਾਫੀ ਵੱਡੀ ਪੱਧਰ ਤੇ ਵਿੱਤੀ ਉਲਝਣਾਂ 'ਚ ਉਲਝਦਾ ਨਜ਼ਰ ਆ ਰਿਹਾ ਅਗਾਂਹ ਵਾਲੇ ਮਹੀਨਿਆਂ 'ਚ।
ਹੂੰ ਜੀ, ਹੂੰ
ਔਰ ਜਿਸ ਤਰ੍ਹਾਂ ਸਬਸਿਡੀਆਂ ਵੀ ਵੱਧ ਰਹੀਆਂ ਨੇ ਜਾਂ ਸਬਸਿਡੀਆਂ ਦੇ ਕਹਿ ਲਓ ਬੋਝ ਜਿਹੜਾ ਵੱਧ ਰਿਹਾ ਪੰਜਾਬ 'ਤੇ, ਉਹਨੂੰ ਲੈ ਕੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਪਿਛਲੇ ਦਿਨਾਂ 'ਚ ਤੁਹਾਨੂੰ ਯਾਦ ਹੋਊਗਾ ਕਿ ਜਿਹੜੇ ਆਰਥਿਕ ਮਾਹਰ ਨੇ ਦੇਸ਼ ਦੇ ਨਾਮੇ ਸੁਬਰਾਮਨੀਅਮ, ਉਹਨਾਂ ਨਾਲ ਉਹਨਾਂ ਨੇ ਕਾਫੀ ਲੰਬੀ ਮੀਟਿੰਗ ਕੀਤੀ ਹੈ ਜਾਂ ਉਹਨਾਂ ਤੋਂ ਸੁਝਾਅ ਵੀ ਲਏ ਆ ਕਿ ਪੰਜਾਬ ਨੂੰ ਆਰਥਿਕ ਮੰਦਵਾੜੇ 'ਚੋਂ ਕਿਸ ਤਰ੍ਹਾਂ ਕੱਢਿਆ ਜਾ ਸਕੇ ਜਾਂ ਪੰਜਾਬ ਦਾ ਜਿਹੜਾ ਆਰਥਿਕ ਲੈਵਲ ਆ ਉਹਨੂੰ ਕਿਵੇਂ ਉੱਚਾ ਚੁੱਕਿਆ ਜਾ ਸਕੇ।
ਜੀ, ਹੂੰ ਜੀ
ਔਰ ਉਹਦੇ ਨਾਲ ਹੀ ਜਿਹੜੇ ਪੰਜਾਬ ਦੇ ਵਿੱਤ ਮੰਤਰੀ ਨੇ ਚੀਮਾ ਸਾਹਿਬ, ਉਹ ਵੀ ਪਿਛਲੇ ਦਿਨਾਂ 'ਚ ਕੇਂਦਰੀ ਆਪਣੇ ਵਿੱਤ ਜਿਹੜੇ ਸਲਾਹਕਾਰ ਆ ਉਹਨਾਂ ਨੂੰ ਮਿਲਦੇ ਨਜ਼ਰ ਆਏ ਆ।
ਜੀ,
ਜਾਂ ਜਿਹੜਾ 16ਵਾਂ ਵਿੱਤ ਕਮਿਸ਼ਨ ਹੈ ਉਹ ਆ ਰਿਹਾ ਆਉਣ ਵਾਲੇ ਦਿਨਾਂ 'ਚ ਪੰਜਾਬ, ਉਹਦੇ ਲਈ ਵੀ ਉਹ ਮਤਲਬ ਮੀਟਿੰਗਾਂ ਦਾ ਦੌਰ ਚੱਲਦਾ ਰਿਹਾ।
ਹੂੰ
ਔਰ ਹੁਣ ਜਿਹੜਾ ਤੁਸੀਂ ਗੱਲ ਕੀਤੀ ਹੈ ਕਿ ਖੇਤੀਬਾੜੀ ਮੰਤਰੀ ਜਿਹੜੇ ਖੁੱਡੀਆਂ ਸਾਹਿਬ ਨੇ, ਉਹ ਕੇਂਦਰੀ ਮੰਤਰੀ ਆਪਣੇ ਸ਼ਿਵਰਾਜ ਚੌਹਾਨ ਜੀ ਉਹਨਾਂ ਨੂੰ ਮਿਲੇ ਆ।
ਜੀ,
ਔਰ ਉਹਨਾਂ ਨੇ ਦੇਖੋ ਵੱਖ-ਵੱਖ ਮੁੱਦਿਆਂ ਤੋਂ ਇਲਾਵਾ ਜਿਹੜਾ ਪਰਾਲੀ ਪ੍ਰਬੰਧਨ ਆ, ਜਾਂ ਵੱਡਾ ਮੁੱਦਾ ਕਿ ਪਰਾਲੀ ਨੂੰ ਅੱਗ ਲੱਗਦੀ ਹੈ ਪੰਜਾਬ 'ਚ, ਉਹਦਾ ਧੂੰਆਂ ਤੁਹਾਨੂੰ ਪਿਛਲੇ ਸਮੇਂ 'ਚ ਬੜਾ ਉੱਠਿਆ ਸੀ ਵੀ ਦਿੱਲੀ ਜਾਂਦਾ ਜੀ।
ਹੂੰ ਬਿਲਕੁਲ, ਦਿੱਲੀ ਜਾਂਦਾ।
ਹਾਂ, ਤੇ ਉਹਦੇ ਨਾਲ ਨਾਲ ਜਿਹੜੀ ਫਸਲੀ ਵਿਭਿੰਨਤਾ ਉਹਨੂੰ ਲੈ ਕੇ ਉਹਨਾਂ ਨੇ ਬੜੀ ਵਧੀਆ ਗੱਲ ਕੀਤੀ ਹੈ ਜਾਂ ਇਹ ਮੁੱਦਾ ਉਠਾਇਆ ਵੀ ਜੇ ਪੰਜਾਬ 'ਚ ਤੁਸੀਂ ਪੰਜਾਬ ਨੂੰ ਮਤਲਬ ਬਚਾਉਣਾ ਚਾਹੁੰਦੇ ਹੋ, ਕਿਉਂਕਿ ਝੋਨੇ ਦੀ ਫਸਲ ਦਾ ਇਸ ਸਮੇਂ ਬੜਾ ਮੁੱਦਾ ਉੱਠਿਆ, ਕਿਉਂਕਿ ਪੰਜਾਬ ਦਾ ਪਾਣੀ ਜਿਹੜਾ ਲਗਾਤਾਰ ਉਹਦਾ ਪੱਧਰ ਡਿੱਗ ਰਿਹਾ, ਵੀ ਜੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਇੱਥੇ ਫਸਲਾਂ ਜਿਹੜੀਆਂ ਹੋਰ ਫਸਲਾਂ ਨੇ ਉਹਨਾਂ ਦੀ ਫਸਲੀ ਵਿਭਿੰਨਤਾ, ਰਵਾਇਤੀ ਫਸਲਾਂ ਨੂੰ ਤੋੜ ਕੇ ਜਿਹੜੀ ਫਸਲੀ ਵਿਭਿੰਨਤਾ ਲਿਆਉਣ ਲਈ ਪੰਜਾਬ ਨੂੰ ਕੋਈ ਵਿੱਤੀ ਪੈਕੇਜ ਦਿੱਤਾ ਜਾਵੇ, ਵੱਡਾ ਪੈਕੇਜ ਦਿੱਤਾ ਜਾਵੇ।
ਹੂੰ ਹੂੰ ਜੀ
ਜਿਸ ਤਰ੍ਹਾਂ ਪਰਾਲੀ ਦਾ ਵੀ ਹੈ, ਜੇ ਪਰਾਲੀ ਨੂੰ ਅੱਗ ਨਹੀਂ ਲਾਉਂਦੇ ਕਿਸਾਨ, ਉਹਨੂੰ ਵਿੱਚੇ ਖਪਤ ਕਰਦੇ ਆ ਉਹਦੀ, ਤਾਂ ਉਹਦੇ ਨਾਲ ਖਰਚੇ ਵੱਧਦੇ ਨੇ।
ਹੂੰ ਜੀ।
ਉਹਦਾ ਵੀ ਉਹਨਾਂ ਨੇ ਕਿਹਾ ਕੋਈ ਮਤਲਬ ਇੱਕ ਕੋਈ ਪੈਕੇਜ ਦਿੱਤਾ ਜਾਵੇ ਕਿਸਾਨਾਂ ਨੂੰ ਜਾਂ ਰਾਹਤ ਦਿੱਤੀ ਜਾਵੇ ਜਾਂ ਹੁਲਾਰਾ ਦਿੱਤਾ ਜਾਵੇ।
ਹੂੰ ਜੀ।
ਔਰ ਇਹ ਵੱਡੇ ਮੁੱਦੇ ਨੇ ਵਾਕਈ। ਔਰ ਜੇ ਹਾਲਾਤ ਵੀ ਜਿਸ ਤਰ੍ਹਾਂ ਦੇ ਹੋ ਗਏ ਨੇ, ਦੇਖੋ ਪੰਜਾਬ ਨੇ ਦੇਸ਼ ਦਾ ਢਿੱਡ ਭਰਨ ਲਈ ਕਹਿ ਲਈਏ ਬਹੁਤ ਵੱਡਾ ਕਹਿ ਲਓ ਇੱਕ ਮਿਹਨਤ ਤਾਂ ਹੈਗੀ ਆ ਪੰਜਾਬ ਦੇ ਕਿਸਾਨਾਂ ਦੀ, ਔਰ ਆਪਣੀ ਜਿਹੜੀ ਉਪਜਾਊ ਧਰਤੀ ਆ ਉਹਦਾ ਉਪਜਾਊਪਣ ਵੀ ਗਵਾ ਲਿਆ।
ਇੱਕ ਯੋਗਦਾਨ ਹੈ। ਹੂੰ
ਔਰ ਜਿਹੜੀ ਆ ਵੱਡੀ ਪੱਧਰ 'ਤੇ ਕਹਿ ਲਈਏ ਪੰਜਾਬ 'ਚ ਜਿਹੜੀਆਂ ਕੀਟਨਾਸ਼ਕ ਦਵਾਈਆਂ, ਸਪਰੇਹਾਂ, ਖਾਦਾਂ, ਉਹਨਾਂ ਦਾ ਵੀ ਬਹੁਤ ਜ਼ਿਆਦਾ ਵਾਤਾਵਰਨ 'ਤੇ ਅਸਰ ਹੋਇਆ ਔਰ ਬਹੁਤ ਸਾਰੀਆਂ ਬਿਮਾਰੀਆਂ 'ਚ ਪੰਜਾਬ ਦੇ ਲੋਕ ਘਿਰੇ ਹੋਏ ਆ, ਨਾਜ਼ੁਕ ਮਾਰੂ ਬਿਮਾਰੀਆਂ 'ਚ ਪੰਜਾਬ ਦੇ ਲੋਕ ਘਿਰ ਗਏ ਆ, ਵਾਤਾਵਰਨ ਇੱਥੋਂ ਦਾ ਖਰਾਬ ਹੋ ਗਿਆ।
ਜੀ। ਹੂੰ
ਔਰ ਜੇ ਇਹਨਾਂ ਹਾਲਾਤਾਂ 'ਚ ਪੰਜਾਬ ਨੂੰ ਬਚਾਉਣਾ ਜਾਂ ਪੰਜਾਬ ਦੀ ਕਿਸਾਨੀ ਨੂੰ ਬਚਾਉਣਾ ਤਾਂ ਕੇਂਦਰ ਨੂੰ ਬਣਦਾ ਹੀ ਹੈ ਕਿ ਪੰਜਾਬ ਦੀ ਕਿਸਾਨੀ ਦੀ ਬਾਂਹ ਫੜੇ।
ਜੀ।
ਅੱਜ ਜੇ ਪੰਜਾਬ ਦੇ ਕਿਸਾਨ ਪੂਰੇ ਦੇਸ਼ 'ਚ ਸੰਘਰਸ਼ ਕਰ ਰਹੇ ਆ, ਬਾਰਡਰਾਂ 'ਤੇ ਬੈਠੇ ਆ, ਔਰ ਇਹ ਵੀ ਉਹਨਾਂ ਨੇ ਮੁੱਦਾ ਉਠਾਇਆ ਖੁੱਡੀਆਂ ਸਾਹਿਬ ਨੇ ਕਿ ਪੰਜਾਬ ਦੇ ਕਿਸਾਨ ਜਿਹੜੇ ਉਹ ਦਿੱਲੀ ਆਉਣਾ ਚਾਹੁੰਦੇ ਆ, ਹਰਿਆਣਾ ਸਰਕਾਰ ਨੇ ਡਿੱਕੇ ਅੜਾਏ ਹੋਏ ਆ।
ਹੂੰ ਹੂੰ
ਇਹ ਵੀ ਉਹਨਾਂ ਨੇ ਕਿਹਾ ਕਿ ਉਹ ਡਿੱਕੇ ਹਟਾਏ ਜਾਣ, ਉਹਨਾਂ ਨੂੰ ਸੰਘਰਸ਼ ਕਰਨ ਦਾ ਜਾਂ ਉਹਨਾਂ ਦੀਆਂ ਮੰਗਾਂ ਜਿਹੜੀਆਂ ਕੇਂਦਰ ਕੋਲੇ ਆ ਕੇ ਮਨਾਉਣ ਦਾ ਜਿਹੜਾ ਹੱਕ ਦਿੱਤਾ ਜਾਵੇ।
ਹੂੰ
ਦੂਸਰੇ ਪਾਸੇ ਇਹ ਵੀ ਗੱਲ ਕਰ ਲਈਏ ਕਿ ਜਿਹੜੀ ਹਾਈ ਕੋਰਟ ਨੇ ਕਿਹਾ ਸੀ ਕਿ ਤੁਸੀਂ ਸ਼ੰਭੂ ਬਾਰਡਰ ਤੋਂ ਰਸਤੇ ਖੋਲ੍ਹੋ, ਜਿਹੜਾ ਆਰਡਰ ਸੀ ਉਹ 17 ਤੱਕ ਦੀ ਉਹਦੀ ਸੀਗੀ ਡੈਡਲਾਈਨ, ਔਰ 17 ਤੋਂ ਅੱਜ 18 ਹੋ ਗਈ ਹੈ, ਉਹ ਵੀ ਰਸਤੇ ਨਹੀਂ ਖੋਲ੍ਹੇ।
ਜੀ।
ਸੁਪਰੀਮ ਕੋਰਟ ਚਲਿਆ ਗਿਆ ਹਰਿਆਣਾ, ਸੁਪਰੀਮ ਕੋਰਟ ਨੇ ਭਾਵੇਂ ਕੋਈ ਅਜੇ ਤੱਕ ਰਾਹਤ ਨਹੀਂ ਦਿੱਤੀ, ਦੂਸਰੇ ਪਾਸੇ ਉਹਦਾ ਨੋਟਿਸ ਵੀ ਲੈ ਲਿਆ ਹਾਈ ਕੋਰਟ ਨੇ, ਉਹਨਾਂ ਨੇ ਹੋਰ 15 ਦਿਨ ਦਾ ਟਾਈਮ ਦੇ ਦਿੱਤਾ ਵੀ ਜੇ ਤੁਸੀਂ ਨਹੀਂ ਇਹ ਖੋਲ੍ਹੋਗੇ ਜਿਹੜੇ ਰਸਤੇ ਆ, ਤਾਂ ਚੀਫ ਸੈਕਟਰੀ ਨੂੰ ਉਹਨਾਂ ਨੇ ਹਾਈ ਕੋਰਟ ਨੇ ਅੱਜ ਚੇਤਾਵਨੀ ਵੀ ਦਿੱਤੀ ਹੈ ਵੀ ਉਹਨਾਂ ਦੇ ਖਿਲਾਫ ਜਿਹੜੀ ਹਰਿਆਣਾ ਸਰਕਾਰ ਦੇ ਖਿਲਾਫ ਜਿਹੜੀ ਕੋਰਟ ਦੇ ਆਰਡਰ ਨੇ ਉਹਦੀ ਅਦੂਲੀ ਕਰਨ ਦੀ ਜਿਹੜੀ ਹੈ ਨੋਟਿਸ ਲਿਆ ਜਾਊਗਾ।
ਹੂੰ ਜੀ। ਹੂੰ
ਦੇਖੋ ਇਸ ਗੱਲ 'ਤੇ, ਇਸ ਮੁੱਦੇ 'ਤੇ ਕਿਸਾਨਾਂ ਦਾ ਜਿਹੜਾ ਸੰਘਰਸ਼ ਆ, ਜੇ ਹਰਿਆਣੇ, ਪੰਜਾਬ ਹੀ ਨਹੀਂ ਇਕੱਲਾ, ਹਰਿਆਣੇ ਦੇ ਕਿਸਾਨ ਵੀ ਇਸ ਮੁੱਦੇ 'ਤੇ ਲੜ ਰਹੇ ਆ, ਜਾਟ ਭਾਈਚਾਰਾ ਲੜ ਰਿਹਾ ਔਰ ਯੂਪੀ ਦੇ ਕਿਸਾਨ ਲੜ ਰਹੇ ਆ।
ਹੂੰ
ਔਰ ਸਰਕਾਰ ਨੂੰ ਹੁਣ ਇਹ ਹਾਲਾਤ ਹੋ ਗਏ ਆ ਕਿ ਸਰਕਾਰ ਨੂੰ MSP ਦੇ ਮੁੱਦੇ 'ਤੇ ਜਾਂ ਇਸ ਖੁੱਡੀਆਂ ਸਾਹਿਬ ਨੇ ਮੰਗ ਕੀਤੀ ਹੈ ਕਿ ਘੱਟੋ ਘੱਟ ਸਮਰਥਨ ਮੁੱਲ ਦਿੱਤਾ ਜਾਵੇ ਫਸਲਾਂ ਦਾ, ਜਿੰਸਾਂ ਦਾ, ਔਰ 23 ਫਸਲਾਂ ਜਿਨ੍ਹਾਂ ਤੇ ਸਰਕਾਰ ਮੰਨੀ ਹੈ, ਸਮਝੌਤਾ ਜਦੋਂ ਹੋਇਆ ਕਿਸਾਨਾਂ ਨਾਲ, ਉਹ 'ਤੇ ਹੁਣ ਕਾਰਵਾਈ ਕੀਤੀ ਜਾਵੇ।
ਹੂੰ ਹੂੰ
ਜਿਹੜੀ ਕਮੇਟੀ ਕਹਿੰਦੇ ਸੀ ਬਣਾਵਾਂਗੇ, ਉਹ ਬਣਾਈ ਜਾਵੇ ਕਮੇਟੀ ਕਿਸਾਨਾਂ ਦੀ ਮੰਗ ਮੁਤਾਬਕ ਜਾਂ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ ਜਿਹੜੇ ਕਿਸਾਨਾਂ ਨੂੰ ਬਣਦੇ ਭਾਅ ਦਿੱਤੇ ਜਾਣ ਉਹਨਾਂ ਦੀਆਂ ਜਿੰਸਾਂ ਦੇ।
ਜੀ,
ਭਾਵ ਹੈ ਕਿ ਕਿਸਾਨੀ ਹੁਣ ਆਪਾਂ ਕੱਲ੍ਹ ਵੀ ਚਰਚਾ ਕੀਤੀ ਸੀ ਕਿ ਐਕਸ਼ਨ, ਵੱਡੇ ਐਕਸ਼ਨ ਦੇ ਮੂਡ 'ਚ ਆ, ਔਰ ਕਿਸਾਨੀ ਵਾਕਈ ਇਹਨੂੰ ਐਕਸ਼ਨ ਦੇ ਮੂਡ 'ਚ ਉਹਨਾਂ ਦੀ ਮਜਬੂਰੀ ਆ।
ਬਿਲਕੁਲ, ਹੂੰ
ਜਦੋਂ ਸਰਕਾਰ ਸੁਣ ਹੀ ਨਹੀਂ ਰਹੀ ਤਾਂ ਫਿਰ ਉਹ ਕੋਈ ਐਕਸ਼ਨ ਹੀ ਕਰਨਗੇ, ਸੰਘਰਸ਼ ਹੀ ਕਰਨਗੇ, ਲੜਨਗੇ ਹੀ ਨਾ, ਲੜ ਕੇ ਹੀ ਕੋਈ ਹੱਕ ਮਿਲਣਗੇ।
ਬਿਲਕੁਲ, ਹੂੰ
ਭਾਵ ਹੈ ਦੇਖੋ ਪੰਜਾਬ ਸਰਕਾਰ ਦਾ ਇਹ ਚੰਗੀ ਗੱਲ ਹੈ ਕਿ ਉਹ ਪੰਜਾਬ ਦੇ ਜਿਹੜੀਆਂ ਹੈਗੀਆਂ ਨੇ ਮੰਗਾਂ ਨੂੰ ਲੈ ਕੇ ਜਾਂ ਕੇਂਦਰ ਜਿਹੜੇ ਫੰਡ ਵੀ ਰੁਕੇ ਹੋਏ ਨੇ, ਕੇਂਦਰ ਕੋਲੇ ਕਾਫੀ ਸਾਰੇ ਫੰਡ ਨੇ ਜਿਹੜੇ ਰੁਕੇ ਹੋਏ ਨੇ, 10,000 ਕਰੋੜ ਦੇ ਕਰੀਬ ਆ, ਉਹਨਾਂ ਨੂੰ ਲੈਣ ਲਈ ਜਾਂ ਪੰਜਾਬ ਨੂੰ ਕੋਈ ਆਰਥਿਕ ਪੈਕੇਜ ਲੈਣ ਲਈ ਵੱਡਾ ਜੇ ਮੰਤਰੀ ਇੱਥੋਂ ਦੇ ਪਹੁੰਚ ਕਰ ਰਹੇ ਆ ਕੇਂਦਰ ਤੱਕ ਜਾਂ ਕੇਂਦਰੀ ਮੰਤਰੀਆਂ ਨੂੰ ਮਿਲ ਰਹੇ ਆ, ਤਾਂ ਇਹ ਚੰਗੀ ਗੱਲ ਆ, ਚੰਗਾ ਕਦਮ ਆ।
ਜੀ,
ਔਰ ਉਹਦੇ ਨਾਲ ਨਾਲ ਪੰਜਾਬ ਦੀ ਕਿਸਾਨੀ ਦਾ ਵੀ ਮੁੱਦਾ ਉਠਾ ਰਹੇ ਆ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ ਲੜੇ ਜਾ ਰਹੇ ਸੰਘਰਸ਼ ਦੀ ਵੀ ਗੱਲ ਕਰ ਰਹੇ ਆ, ਇਹ ਚੰਗੀ ਗੱਲ ਆ ਜੀ।
ਹੂੰ। ਤਾਂ ਅੱਗੇ ਗੱਲ ਕਰਦੇ ਆ ਵੀ ਹੁਣ ਵਿਦਿਆਰਥੀ ਜਿਹੜੇ ਆਪਣੇ ਕੈਨੇਡਾ 'ਚ ਬੈਠੇ ਨੇ, ਉਹਨਾਂ ਨੂੰ ਟਰੂਡੋ ਸਰਕਾਰ ਵੱਲੋਂ ਆਪਾਂ ਕਹਿ ਲਈਏ ਕੀ ਝਟਕਾ ਦਿੱਤਾ ਗਿਆ?
ਦੇਖੋ, ਕਹਿ ਲਈਏ ਕੈਨੇਡਾ ਨੇ ਹੁਣ ਵਿਦਿਆਰਥੀਆਂ ਲਈ ਹੌਲੀ ਹੌਲੀ ਜਿਹੜੇ ਦਰਵਾਜ਼ੇ ਨੇ ਉੱਥੋਂ ਦੇ ਕੈਨੇਡਾ ਦੇ ਬੰਦ ਹੀ ਕਰਤੇ ਆ, ਔਰ ਜਿਹੜਾ ਅੱਜ ਨਵਾਂ ਫੈਸਲਾ ਆਇਆ ਉਹ ਤਾਂ ਕਾਫੀ ਵੱਡਾ ਫੈਸਲਾ ਹੈ, ਜਿਹੜੇ ਜਿਹਤੋਂ ਕਹਿ ਲਓ ਟਰੂਡੋ ਸਰਕਾਰ ਭਾਜੀ ਗਈ ਹੈ ਕਿ ਵਿਦਿਆਰਥੀਆਂ ਨੂੰ ਜਿਹੜਾ ਸਟੱਡੀ ਵੀਜ਼ਾ ਜਾਂ ਸਟੱਡੀ ਪਰਮਿਟ ਹੈ ਉਹ ਉੱਥੋਂ ਦੀ ਨਾਗਰਿਕਤਾ ਨਾ ਸਮਝਣ।
ਜੀ, ਹੂੰ
ਭਾਵ ਹੈ ਉਹਨਾਂ ਨੇ ਕਹਿ ਤਾ ਸਾਫ਼ ਵੀ ਤੁਸੀਂ ਇੱਥੋਂ ਪੜ੍ਹ ਕੇ ਵਾਪਸ ਆਪਦੇ ਮੁਲਕਾਂ 'ਚ ਜਾਓ, ਆਪਣੇ ਦੇਸ਼ਾਂ 'ਚ ਜਾ ਕੇ ਉੱਥੇ ਦੀ ਤਰੱਕੀ ਜਾਂ ਉੱਥੋਂ ਦੀ ਖੁਸ਼ਹਾਲੀ 'ਚ ਯੋਗਦਾਨ ਪਾਓ, ਜਾਂ ਇੱਥੋਂ ਦੀ ਜਿਹੜੀ ਸਟੱਡੀ ਆ ਉਹਨੂੰ ਉੱਥੇ ਜਾ ਕੇ ਤੁਸੀਂ ਵਰਤੋ।
ਆਪਣੇ ਮੁਲਕ ਜਾਓ। ਹੂੰ ਹੂੰ
ਔਰ ਦੇਖਿਆ ਜਾਵੇ ਤਾਂ ਪੰਜਾਬ ਦੇ ਜਿਹੜੇ ਵਿਦਿਆਰਥੀ ਨੇ, ਬਹੁ ਗਿਣਤੀ ਵਿਦਿਆਰਥੀ, ਬਹੁ ਗਿਣਤੀ ਨਹੀਂ, 99% ਹੀ ਆਪਾਂ ਕਹਿ ਸਕਦੇ ਤਕਰੀਬਨ ਸਾਰੇ ਹੀ, ਉਹ ਉੱਥੇ ਮਤਲਬ ਵਰਕ ਲਈ ਜਾਂਦੇ ਆ।
ਤਕਰੀਬਨ ਸਾਰੇ ਹੀ। ਹੂੰ ਬਿਲਕੁਲ,
ਠੀਕ ਆ, ਉਹਨਾਂ ਨੂੰ ਡਿਪਲੋਮਾ ਜਾਂ ਡਿਗਰੀ ਉਹਨਾਂ ਦਾ ਇੱਕ ਰਸਤਾ ਹੈ ਕੈਨੇਡਾ ਪਹੁੰਚਣ ਦਾ।
ਹੂੰ ਹੂੰ
ਔਰ ਬਹੁਤ ਸਾਰੇ ਵਿਦਿਆਰਥੀ ਤੁਹਾਨੂੰ ਪਤਾ ਹੋਊਗਾ ਵਿੱਚੋਂ ਹੀ ਪੜ੍ਹਾਈ ਵੀ ਛੱਡ ਜਾਂਦੇ ਆ ਔਰ ਜਾਣ ਸਾਰ ਵਰਕ ਪਰਮਿਟ ਵੀ ਲੈ ਲੈਂਦੇ ਆ, ਔਰ ਪੱਕੀ ਉੱਥੋਂ ਦੀ ਨਾਗਰਿਕਤਾ ਹੀ ਲੈਣਾ ਇੱਕ ਮੰਜ਼ਿਲ ਆ।
ਜੀ, ਬਿਲਕੁਲ, ਹੂੰ
ਔਰ ਜੇ ਇਸ ਤਰ੍ਹਾਂ ਦਰਵਾਜ਼ੇ ਬੰਦ ਹੁੰਦੇ ਨੇ ਕੈਨੇਡਾ ਦੇ, ਪਹਿਲਾਂ ਆਸਟ੍ਰੇਲੀਆ ਨੇ ਵੀ ਕੀਤਾ, ਇੰਗਲੈਂਡ ਨੇ ਵੀ ਕੀਤਾ, ਤੁਹਾਨੂੰ ਯਾਦ ਹੋਊਗਾ। ਹੁਣ ਕੈਨੇਡਾ, ਕਿਉਂਕਿ ਕੈਨੇਡਾ ਤਾਂ ਕਹਿ ਲਓ ਲੰਬੇ ਸਮੇਂ ਤੋਂ ਇੱਕ ਪੰਜਾਬੀਆਂ ਦਾ ਮਨਚਾਹਾ ਦੇਸ਼ ਮੰਨਿਆ ਜਾਂਦਾ, ਉੱਥੇ ਲਈ ਤਾਂ ਮਤਲਬ ਕਹਿ ਲਓ ਹੁਣ ਘਰ ਘਰ ਦੇ ਵਿਦਿਆਰਥੀ ਪਲੱਸ 2 ਤੋਂ ਬਾਅਦ ਇੱਕ ਜਿਵੇਂ ਕਹਿ ਲਓ ਕਾਲਜਾਂ ਨੂੰ ਵੀ ਤਾਲੇ ਹੀ ਲੱਗ ਗਏ ਸੀ, ਕਾਲਜਾਂ ਦੇ ਦਰਵਾਜ਼ੇ ਵੀ ਬੰਦ ਹੀ ਹੋ ਗਏ ਸੀ।
ਜੀ, ਬਿਲਕੁਲ, ਹੂੰ ਜੀ,
ਔਰ ਇਹ ਪਿਛਲੇ ਕਾਫੀ ਸਮੇਂ ਤੋਂ, ਕਈ ਮਹੀਨਿਆਂ ਤੋਂ ਹੀ ਉਹਨਾਂ ਨੇ ਸ਼ੁਰੂਆਤ ਕੀਤੀ ਹੋਈ ਹੈ, ਕੋਈ ਨਾ ਕੋਈ ਫੈਸਲਾ, ਨਵਾਂ ਫੈਸਲਾ ਲੈ ਰਿਹਾ।
ਹੂੰ
ਜਿਵੇਂ ਪਹਿਲਾਂ, ਹਾਂ, ਜਿੱਦਾਂ ਤੁਹਾਨੂੰ ਯਾਦ ਹੋਊਗਾ, ਪਹਿਲਾਂ ਉਹਨਾਂ ਨੇ ਸਪਾਊਸ ਵੀਜ਼ੇ 'ਚ ਵੀ ਵਰਕ ਪਰਮਿਟ ਬੰਦ ਕਰਤਾ ਸੀ, ਉਹਦੇ ਨਾਲ ਹੀ ਹੁਣ ਮੇਰੇ ਖਿਆਲ ਸਪਾਊਸ ਨਾਲ ਜਾਣ ਵਾਲਾ ਕੋਈ
ਸਟੈਪ ਬਾਏ ਸਟੈਪ ਹੌਲੀ ਹੌਲੀ ਕਰਕੇ ਦੇ ਰਹੇ ਫੈਸਲਾ। ਹੂੰ ਉਹਦੇ 'ਚ ਵੀ ਉਹਨਾਂ ਨੇ ਔਖਾ ਕਰਤਾ ਵੀ ਪਹਿਲਾਂ ਸਿੱਧਾ।
ਹਾਂ ਔਖਾ ਕਰਤਾ। ਦੇਖੋ, ਕਈ ਤਰ੍ਹਾਂ ਦੀਆਂ ਸਖਤਾਈਆਂ ਉਹ ਲਗਾਤਾਰ ਕਰਦੇ ਆ ਰਹੇ ਆ ਔਰ ਇਹ 'ਚ ਉਹਨਾਂ ਨੇ ਜਿਹੜਾ ਨਵਾਂ ਫੈਸਲਾ ਲਿਆ, ਇਹਦੇ ਨਾਲ ਤਾਂ ਖੈਰ ਵੱਡਾ ਝਟਕਾ ਲੱਗੂਗਾ। ਤੇ ਵੈਸੇ ਵੀ ਜੇ ਦੇਖੀਏ ਤਾਂ ਹੁਣ ਕਾਲਜਾਂ 'ਚ, ਪੰਜਾਬ ਦੇ ਕਾਲਜਾਂ 'ਚ ਵੀ ਰੌਣਕਾਂ ਪਰਤ ਆਈਆਂ ਆਹ ਜਿਹੜੇ ਸੈਸ਼ਨ 'ਚ, ਨਹੀਂ ਤਾਂ ਪਲੱਸ 2 ਤੋਂ ਬਾਅਦ ਬਹੁਤੇ ਤੁਹਾਨੂੰ ਪਤਾ ਉਡਾਰੀ ਮਾਰ ਜਾਂਦੇ ਵਿਦਿਆਰਥੀ, ਜਾਂ ਆਈਲੈਟਸ ਸੈਂਟਰਾਂ 'ਚ ਹੀ ਰੌਣਕਾਂ ਹੁੰਦੀਆਂ ਸੀ, ਕਾਲਜਾਂ 'ਚ ਨਹੀਂ ਸੀ ਰੌਣਕਾਂ ਮਿਲਦੀਆਂ।
ਬਿਲਕੁਲ। ਬਿਲਕੁਲ।
ਔਰ ਇਸ ਵਾਰ ਇਹ ਵੀ ਪਤਾ ਲੱਗਿਆ ਕਿ ਕਾਲਜਾਂ 'ਚ ਵੀ ਰੌਣਕਾਂ ਪਰਤ ਆਈਆਂ ਔਰ ਐਡਮਿਸ਼ਨ ਵੀ ਵਧੀ ਆ ਕਾਫੀ, 10% ਦੇ ਕਰੀਬ ਕਹਿੰਦੇ ਐਡਮਿਸ਼ਨ ਵਧੀ ਆ ਕਾਲਜਾਂ 'ਚ। ਔਰ ਵੈਸੇ ਵੀ ਜੇ ਤੁਸੀਂ ਦੇਖੋ ਤਾਂ ਹੁਣ ਕਾਲਜਾਂ 'ਚ ਜਾ ਕੇ ਤਾਂ ਰੌਣਕਾਂ ਵੀ ਪਰਤੀਆਂ, ਕਾਫੀ ਵਿਦਿਆਰਥੀ ਨਵੇਂ ਐਡਮਿਸ਼ਨ ਜਿਹੜੇ ਲੈ ਕੇ ਆਏ ਨੇ ਉਹ ਕਾਲਜਾਂ 'ਚ ਉਹ ਨਜ਼ਰ ਆ ਰਹੇ ਆ।
ਜੀ।
ਔਰ ਇਸ ਤਰ੍ਹਾਂ ਦੇ ਦੇਖੋ, ਇਹ ਪੰਜਾਬ ਦਾ ਇੱਕ ਬਹੁਤ ਵੱਡਾ ਤਾਂ ਮੁੱਦਾ ਹੀ ਹੈਗਾ ਹੀ ਆ, ਵਿਦਿਆਰਥੀ ਵਿਦੇਸ਼ਾਂ ਨੂੰ ਪ੍ਰਵਾਸ ਕਰ ਰਹੇ ਆ, ਪੰਜਾਬ ਦੀ ਜਿਹੜੀ ਹੈ ਪੰਜਾਬ ਦੇ ਪਿੰਡ ਖਾਲੀ ਹੋ ਰਹੇ ਆ ਜਾਂ ਪੰਜਾਬ ਦੇ ਕਾਲਜ ਖਾਲੀ ਹੋ ਰਹੇ ਆ। ਹਾਲਾਂਕਿ ਇੱਥੋਂ ਦੀ ਜਿਹੜੀ ਉਚੇਰੀ ਸਿੱਖਿਆ ਉਹ ਉੱਥੋਂ ਨਾਲੋਂ ਵਧੀਆ, ਪਰ ਉਹ ਜਿਸ ਤਰ੍ਹਾਂ ਹੁਣ ਕੈਨੇਡਾ ਬੰਦ ਕਰ ਰਿਹਾ ਜਾਂ ਜਿਸ ਤਰ੍ਹਾਂ ਰਸਤੇ ਬੰਦ ਹੋ ਰਹੇ ਆ, ਔਰ ਇਹੀ ਨਹੀਂ ਹੋਰ ਵੀ ਜਿਹੜੇ ਵਰਕ ਪਰਮਿਟ ਦੇ ਵੀ ਉਹ ਘਟਾ ਰਹੇ ਆ ਜਾਂ ਵਿਦਿਆਰਥੀਆਂ ਦੀ ਵੀ ਜਿਹੜੀ ਉੱਥੇ ਬੁਲਾਉਣ ਦੀ ਪ੍ਰਤੀਸ਼ਤਤਾ ਉਹਨਾਂ ਨੇ ਘਟਾਈ ਹੈ, ਉਹ ਇੱਕ ਤਰ੍ਹਾਂ ਨਾਲ ਉਹ ਤਕਰੀਬਨ ਜਿੱਦਾਂ ਦੇ ਉੱਥੇ ਹਾਲਾਤ ਪੈਦਾ ਹੋ ਗਏ ਆ, ਉੱਥੇ ਘਰਾਂ ਦੇ ਹਾਲਾਤ, ਰਿਹਾਇਸ਼ ਨਹੀਂ ਮਿਲ ਰਹੀ ਵਿਦਿਆਰਥੀਆਂ ਨੂੰ, ਕੰਮ ਨਹੀਂ ਮਿਲ ਰਿਹਾ ਔਰ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਉੱਥੋਂ ਦੇ ਜਿਹੜੇ ਪੱਕੇ PR ਹੈ ਜਾਂ ਸਿਟੀਜ਼ਨ ਉਹਨਾਂ ਲਈ ਵੀ ਸਮੱਸਿਆਵਾਂ ਪੈਦਾ ਹੋ ਰਹੀਆਂ।
ਬਿਲਕੁਲ। ਰਸਤਾ ਹੀ ਬੰਦ ਕਰ ਰਹੇ
ਉਹਨੂੰ ਦੇਖਦੇ ਹਾਂ ਸਰਕਾਰ ਕਈ ਤਰ੍ਹਾਂ ਦੇ ਜਿਹੜੇ ਆ ਤਕਰੀਬਨ ਵਿਦਿਆਰਥੀਆਂ ਲਈ ਦਰਵਾਜ਼ੇ ਬੰਦ ਹੀ ਕਰਨ ਜਾ ਰਹੀ ਹੈ ਇੱਕ ਤਰ੍ਹਾਂ ਦੇ। ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਕਈ ਅਹਿਮ ਮੁੱਦਿਆਂ ਤੇ ਚਰਚਾ ਕੀਤੀ ਹੈ। ਕੱਲ੍ਹ ਦੁਬਾਰਾ ਫੇਰ ਹਾਜ਼ਰ ਹੋਵਾਂਗੇ ਕੁਝ ਨਵੇਂ ਮੁੱਦਿਆਂ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।